ਪ੍ਰਸ਼ਾਸਨ ਮਰਤਾਬਾ ਬੀਬੀਐਮਪੀ ਪ੍ਰਸ਼ਾਸਨ ਮਰਤਾਬਾ ਬੀਬੀਐਫਪੀ ਪ੍ਰਸ਼ਾਸਨ ਮਰਤਾਬਾ ਸੈਕਟਰ ਸਰਕਾਰ ਮਰਤਾਬਾ ਸੈਕਟਰ ਸਰਕਾਰ ਮਰਤਾਬਾ ਹਰਿਆਣਾ ਸਰਕਾਰ ਮਰਤਾਬਾ ਹਰਿਆਣਾ ਸਰਕਾਰ ਮਰਤਾਬਾ ਹਰਿਆਣਾ ਸਰਕਾਰ ਮਰਤਾਬਾ ਕਿੱਥੇ ਆ ਜਾਓ ਯਾਰ ਆ ਜਾਓ ਥੋੜੀ ਦੇਰ ਲਈ ਬੈਠੋ ਆ ਜਾਓ ਆਪਣੇ ਸ਼ਾਮ ਨੂੰ ਬੋਨਾ ਬੋਨਾ ਬੀਬੀ ਆਮੀ ਪਰਚਾਸ਼ਨ ਮੁਰਦਾਬਾਦ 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 ਬੀਬੀ ਆਮੀ ਪਰਚਾਸ਼ਨ ਮੁਰਦਾਬਾਦ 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 ਪੰਜਾਬ ਦਾ ਪੜੀ ਪੰਜਾਬ ਦਾ ਇੱਥੇ ਰੱਖ مردا مرد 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 آباد ای بی ایم پی پرشا ہکا ہک ای وی ایم پی پرشاسن ایم پی پرشاسن ایم پی پرشاسنڈا ہکا ہق ਦੇਖੋ ਜੀ ਇਸ ਵਕਤ ਸਾਡੇ ਲੋਕਾਂ ਦੇ ਵੀ ਸਾਡੇ ਲੋਕਾਂ ਲੋਕਾਂ ਦੇ ਵਿੱਚ ਭਾਰੀ ਅਕਰੋਸ਼ ਹੈ ਇੱਕ ਪਾਸੇ ਅਸੀਂ ਇਸ ਵਕਤ ਇਨਾਂ ਜਿਹੜਾ ਹੈ ਜਿਹੜਾ ਇਸ ਵਕਤ ਅਸੀਂ ਲੜਾਈ ਲੜਦੇ ਪਿਆ ਪੂਰੇ ਮੁਲਕ ਦੀ ਲੜਾਈ ਲੜਦੇ ਪਿਆ ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ ਸਾਡਾ ਇੱਕ ਸਰਦੀ ਸਰਹੱਦੀ ਸੂਬਾ ਹੈ ਉਸੇ ਵਕਤ BBMP ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼ ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਅਸੀਂ ਸਾਡੇ ਸਾਰੇ ਸਾਥੀਆਂ ਨੇ BBMP ਦੇ ਚੇਅਰਮੈਨ ਨੂੰ ਬੰਦਕ ਬਣਾ ਲਿਆ ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ਦਰੋਹ ਦਾ ਪਰਚਾ ਹੋਵੇ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ ਸਾਡੇ ਪੁੱਤ ਜਿਹੜੇ ਬਾਰਡਰਾਂ ਤੇ ਖੜੇ ਆ ਤੇ ਇਹ ਸਿੱਧੀ ਇਹਦਾ ਮਤਲਬ ਇਹ ਹੈ ਕਿ BBMP ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਰਿਪੋਰਟਸ ਹੈ ਲੋਕਲ ਲੋਕਾਂ ਦੇ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਾਈਲਾਈਜੇਸ਼ਨ ਹੋ ਚੁੱਕੀ ਹੈ ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਹੈ ਕਿ ਅਗਰ ਇਹ ਮਾਹੌਲ ਵਿਗੜਦਾ ਤਾਂ ਸਿੱਧੇ ਜ਼ਿੰਮੇਦਾਰ BBMP ਦਾ ਚੇਅਰਮੈਨ ਹੋਊਗਾ BBMP ਦਾ ਪ੍ਰਸ਼ਾਸਨ ਹੋਊਗਾ ਤੇ ਅਸੀਂ ਹੁਣ ਜਿਹੜਾ ਆਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ SSP ਰੂਪਨਗਰ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਜਿਹਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ದ್ರੋਹ ਦਾ ਪਰਚਾ ਦਰਜ ਕੀਤਾ ਜਾਵੇ ਕਰੇ ਜੀ ਆਪਣਾ ਬੜੀ ਸੁਰ ਹਾਲਾਤ ਤਾਂ ਦੇਖਣ ਜੀ ਤੁਹਾਨੂੰ ਹਰ ਚੀਜ਼ ਇਸ ਵਕਤ ਤੁਹਾਨੂੰ ਤੁਹਾਨੂੰ ਪਤਾ ਕਿਤਨ ਦੇ ਹਾਲਾਤ ਹੈ ਨੰਗਲ ਇਜ਼ ਅ ਸੈਂ ਸਾਡਾ ਜਿਹੜਾ ਹੈ ਸਾਡੇ ਇੱਥੇ ਅਸੀਂ ਮੌਕ ਡ੍ਰਿਲਾਂ ਕਰਦੇ ਪਏ ਆ ਅਸੀਂ ਆਪਣੇ ਇੱਥੇ ਇੱਥੇ ਪਾਣੀ ਛੱਡਾਣਾ ਇਹਨਾਂ ਨੂੰ ਹਾਲਾਤ ਨਹੀਂ ਪਤਾ ਕਿੱਦਾਂ ਦੇ ਇਸ ਵਕਤ ਜੈਸੀ ਕਿਹਾ ਕਿ ਐਸਐਸਪੀ ਨੂੰ ਕਿ ਇੱਥੇ ਆਓ ਤੈਨੂੰ ਅਰੈਸਟ ਕਰੋ ਬੀਬੀ ਐਨ ਨਹੀਂ ਪ੍ਰਸ਼ਾਸਨ ਮੁਰਦਾਬਾਤ ਮਿੱਥਕੇ ਪ੍ਰਸ਼ਾਸਨ ਮੁਰਦਾਬਾਤ ਮਿੱਥਕੇ ਜੀ ਅਸੀਂ ਸਾਡੇ ਅਸੀਂ ਸਾਨੂੰ ਪਤਾ ਕਿੰਨੀ ਕਿੰਨਾ ਕਿੱਦਾਂ ਦਾ ਇਸ ਵਕਤ ਨਾਫੂਨ ਮਾਹੌਲ ਹੈ ਪੰਜਾਬ ਦੇ ਵਿੱਚ ਰੈਡ ਅਲਰਟ ਹੈ ਅਸੀਂ ਦੁਸ਼ਮਣ ਦੇ ਨਾਲ ਲੜਾਈ ਲੜਦੇ ਪਏ ਆ ਉਸ ਦੇ ਬਾਵਜੂਦ ਇਸ ਵਕਤ ਸਾਡੇ ਪਿੱਠ ਤੇ ਸ਼ੁਰਾ ਮਾਰਦੇ ਪਏ ਨੇ ਜੀ ਰੋਜ ਰੋਜ ਜਾਨੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ